ਅਕਾਲ ਜੀ, ਮੈਂ ਰਾਜਦੀਪ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲੈ ਕੇ ਆ ਬਹੁਤ ਜ਼ਿਆਦਾ ਸੋਹਣੇ ਸੂਟ ਨੇ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ ਜੀ। ਤੁਸੀਂ ਆਪਣੇ ਆਪਣੇ ਕਸਟਮਾਈਜ਼ ਕੀਤੇ ਹੋਏ ਸੂਟ ਨੇ ਅੱਜ ਵਾਲੇ ਸਾਰੇ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਆਪਣੀ ਪਸੰਦ ਦੇ ਅਨੁਸਾਰ ਰੈਡੀ ਕਰਵਾ ਸਕਦੇ ਹੋ ਜੀ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਜਿਹੇ ਸੂਟ। ਪਹਿਲਾ ਸੂਟ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਗੋਲਡਨ ਕਲਰ ਦੇ ਵਿੱਚ ਤੇ ਰਾਅ ਸਿਲਕ ਦਾ ਸਟੱਫ ਰਹੂਗਾ। ਸਟੱਫ ਤੁਹਾਨੂੰ ਸਾਰਾ ਵਧੀਆ ਮਿਲੂਗਾ। ਜਿਹੜੀ ਇਹ ਵਾਲੀ ਰਾਅ ਸਿਲਕ ਹੈ, ਵਧੀਆ ਕੁਆਲਿਟੀ ਦੀ ਰਾਅ ਸਿਲਕ ਮਿਲੂਗੀ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਗੋਲਡਨ ਕਲਰ ਦੇ ਵਿੱਚ ਹੈ ਤੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੋਹਣਾ ਆਪਾਂ ਪੀਕੌਕ ਵਾਲਾ ਡਿਜ਼ਾਈਨ ਰੈਡੀ ਕੀਤਾ ਹੋਇਆ। ਕਸਟਮਰ ਨੇ ਆਪਾਂ ਨੂੰ ਪਿਕ ਭੇਜੀ ਸੀ, ਆਪਾਂ ਸੇਮ ਕੰਮ ਕਰਕੇ ਦਿੱਤਾ ਹੈ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰੇ ਫਿਨਿਸ਼ਿੰਗ ਤੇ ਹੈਂਡ ਵਰਕ ਦਾ ਕੰਮ ਰਹੂਗਾ ਸਾਰਾ। ਤੇ ਨਾਲ ਹੀ ਆਪਾਂ ਬਹੁਤ ਜ਼ਿਆਦਾ ਸੋਹਣੀਆਂ ਬਾਜੂ ਦਿੱਤੀਆਂ ਹੋਈਆਂ ਨੇ, ਪੂਰੀਆਂ ਹੈਵੀ ਬਾਜੂ ਰਹਿਣਗੀਆਂ। ਤੇ ਇਹ ਵਾਲੀ ਆਏਗੀ ਜੀ ਦੂਜੀ ਬਾਜੂ ਤੇ ਬਹੁਤ ਜ਼ਿਆਦਾ ਸੋਹਣਾ ਆਊਗਾ ਜੀ ਬਾਜੂ ਦੇ ਨਾਲ ਦਾ ਕੰਮ ਬਾਟਮ ਦੇ ਉੱਤੇ, ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਆਪਾਂ ਨੇ ਬਾਟਮ ਰੈਡੀ ਕੀਤੀ ਹੋਈ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਇਹਨਾਂ ਨੇ ਦੁਪੱਟਾ ਨਹੀਂ ਲਗਵਾਇਆ, ਜੇ ਤੁਸੀਂ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤਾਂ ਆਪਾਂ ਲਾ ਕੇ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਜਿਹੜੀ ਇਹ ਵਾਲੀ ਰਾਅ ਸਿਲਕ ਹੈ, ਬਹੁਤ ਜ਼ਿਆਦਾ ਸੋਹਣੀ ਰਾਅ ਸਿਲਕ ਹੈ ਤੇ ਫਿਟਿੰਗ ਵਗੈਰਾ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ ਜੀ ਇਹ ਵਾਲੇ ਸਟੱਫ ਦੇ ਵਿੱਚ। ਨੈਕਸਟ ਸੂਟ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਆਊਗਾ ਜੀ ਪਿਓਰ ਕਰੇਪ ਦੇ ਵਿੱਚ ਤੇ ਆਪਾਂ ਨੇ ਕਰੇਪ ਦਾ ਸਟੱਫ ਲਾਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਤੇ ਸਾਰੀ ਫਾਈਨ ਕੁਆਲਿਟੀ ਦਾ ਸਟੱਫ ਰਹੂਗਾ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਲਾਈਟ ਪਰਪਲ ਜਿਹੇ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਕੀਤਾ ਹੋਇਆ, ਹੈਂਡ ਵਰਕ ਦਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰੀ ਫਿਨਿਸ਼ਿੰਗ ਤੇ ਹੈ ਜੀ। ਤੇ ਨਾਲ ਬਹੁਤ ਜ਼ਿਆਦਾ ਸੋਹਣਾ ਆਪਾਂ ਸਿੱਪੀ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣੀਆਂ ਇਹਦੀਆਂ ਬਾਜੂ ਰਹਿਣਗੀਆਂ। ਤੇ ਵਾਲਾ ਹੈਗਾ ਜੀ ਕੰਮ ਬਾਜੂ ਦੇ ਉੱਤੇ ਤੇ ਨਾਲ ਸਿੱਪੀ ਵਰਕ ਕੀਤਾ ਹੋਇਆ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ ਕਰੇਪ ਦਾ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਇੱਕ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਚਨੌਨ ਦਾ ਦੁਪੱਟਾ ਆਏਗਾ ਜੀ। ਦੁਪੱਟੇ ਤੇ ਵੀ ਆਪਾਂ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਆਪਾਂ ਸਾਰੇ ਹੀ ਦੁਪੱਟਿਆਂ ਦੇ ਉੱਤੇ ਲੈਸ ਦੀ ਫਿਨਿਸ਼ਿੰਗ ਕਰਕੇ ਦਿੰਨੇ ਆ ਤੇ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਤੇ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ। ਜੇ ਵਾਲਾ ਸੂਟ ਤੁਹਾਨੂੰ ਪਸੰਦ ਆ, ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ।
ਨੈਕਸਟ ਆਊਗਾ ਜੀ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਮਜੈਂਟਾ ਕਲਰ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ ਇਹਦੇ ਤੇ ਵੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਰਟੀਕਲ ਆ, ਇੱਕ ਪੀਸ ਹੀ ਰਹਿੰਦਾ ਸੀਗਾ, ਇਹ ਆਪਣਾ ਸੇਲ ਹੋ ਚੁੱਕਿਆ ਹੈ ਜੀ। ਤੇ ਬਹੁਤ ਜ਼ਿਆਦਾ ਸੋਹਣਾ ਇਹਦਾ ਨੈਕ ਡਿਜ਼ਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਨੈਕ ਬਣਿਆ ਹੋਇਆ ਤੇ ਦੋ ਸੈਂਟਰ ਪੈਨਲ ਜਾਂਦੇ ਨੇ ਜੀ। ਟਾਈ ਐਂਡ ਡਾਈ the stuff ਰਹੂਗਾ ਸਾਰਾ ਤੇ ਬਹੁਤ ਜ਼ਿਆਦਾ ਸੋਹਣਾ ਇਹਦੇ ਬਾਟਮ ਤੇ ਕੰਮ ਹੈ ਜੀ। ਸਿਲਕ ਦੀ ਬਾਟਮ ਰਹੂਗੀ ਜੀ, ਬਹੁਤ ਜ਼ਿਆਦਾ ਸੋਹਣੀ ਮਜੈਂਟਾ ਕਲਰ ਦੇ ਵਿੱਚ ਸੂਟ ਹੈ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਆਏਗਾ ਬਾਟਮ ਦੇ ਉੱਤੇ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਵਰਕ ਰੈਡੀ ਕਰਵਾ ਸਕਦੇ ਹੋ ਜੀ। ਤੇ ਇਹਦੇ ਨਾਲ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਔਰਗੰਜਾ ਸਟੱਫ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੀ ਲੈਸ ਲਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਹੈ ਦੁਪੱਟੇ ਨੂੰ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੀ ਲੈਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਜੇ ਵਾਲਾ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਨੈਕਸਟ ਸੂਟ ਆਊਗਾ ਆਪਣੇ ਕੋਲ ਸਿਲਕ ਪਸ਼ਮੀਨੇ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣਾ ਆਪਣੇ ਸੂਟ ਰੈਡੀ ਕੀਤਾ ਹੋਇਆ ਸਿਲਕ ਪਸ਼ਮੀਨੇ ਦੇ ਵਿੱਚ। ਤੇ ਇਹ ਵਾਲਾ ਜਿਹੜਾ ਸਿਲਕ ਪਸ਼ਮੀਨਾ ਆਪਾਂ ਸਾਰਾ ਵਧੀਆ ਹੀ ਯੂਜ਼ ਕਰਦੇ ਆ। ਇਹਦੇ ਵਿੱਚ ਇੱਕ ਸਸਤੀ ਕੁਆਲਿਟੀ ਵੀ ਆਉਂਦੀ ਹੈ ਜੀ, ਪਰ ਆਪਣੇ ਕੋਲ ਸਸਤੀ ਕੁਆਲਿਟੀ ਤੁਹਾਨੂੰ ਨਹੀਂ ਮਿਲੂਗੀ। ਆਪਾਂ ਸਾਰਾ ਵੀ ਜਿਹੜਾ ਵੀ ਆਪਾਂ ਕੰਮ ਕਰਦੇ ਆ ਪੂਰਾ ਬ੍ਰਾਂਡ ਦੇ ਉੱਤੇ ਹੀ ਕਰਦੇ ਆ ਜੀ। ਬਹੁਤ ਜ਼ਿਆਦਾ ਸੋਹਣਾ ਸਿਲਕ ਪਸ਼ਮੀਨਾ ਹੈ, ਤੁਸੀਂ ਪਸ਼ਮੀਨੇ ਦੀ ਸ਼ਾਈਨਿੰਗ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਸ਼ਾਈਨਿੰਗ ਹੈ। ਜਿਹੜਾ ਇਹ ਵਾਲਾ ਸਟੱਫ ਰਹੂਗਾ ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਤੇ ਬਹੁਤ ਜ਼ਿਆਦਾ ਸੋਹਣੇ ਆਪਾਂ ਕਲਰ ਪਾ ਕੇ ਮਸ਼ੀਨ ਵਰਕ ਦਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਪਾ ਕੇ ਆਪਾਂ ਵਰਕ ਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ ਜੀ। ਤੇ ਵਾਲਾ ਆਏਗਾ ਬਾਜੂ ਦੇ ਉੱਤੇ ਕੰਮ ਤੇ ਬਹੁਤ ਜ਼ਿਆਦਾ ਸੋਹਣੇ ਕਲਰ ਨੇ। ਰਾਮਟੈਕਸ ਪਸ਼ਮੀਨੇ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਰਾਮਟੈਕਸ ਪਸ਼ਮੀਨੇ ਦੇ ਵਿੱਚ ਵੀ ਕਰਕੇ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ, ਵਾਲਾ ਸਟੱਫ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ। ਤੁਸੀਂ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਸਟੱਫ ਦੇ ਉੱਤੇ ਰੈਡੀ ਕਰਵਾ ਸਕਦੇ ਹੋ। ਨੈਕਸਟ ਆਪਣੇ ਕੋਲ ਆਊਗੀ ਜੀ ਬਰੋਕਟ ਦੀ ਸ਼ਰਟ ਹੈ, ਆਪਾਂ ਨੇ ਰੈਡੀ ਕੀਤੀ ਹੈ ਮਸ਼ੀਨ ਵਰਕ ਦੇ ਨਾਲ ਤੇ ਫੁਲਕਾਰੀ ਵਾਲਾ ਡਿਜ਼ਾਈਨ ਰਹੂਗਾ ਤੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਨੂੰ ਕਸਟਮਰ ਨੇ ਪਿਕ ਭੇਜੀ ਸੀ, ਆਪਾਂ ਸੇਮ ਕੰਮ ਕਰਕੇ ਦਿੱਤਾ ਹੈ ਜੀ। ਤੇ ਬਰੋਕਟ ਦੀ ਸ਼ਰਟ ਰਹੂਗੀ, ਸਟੱਫ ਆਪਾਂ ਨੂੰ ਕਸਟਮਰ ਨੇ ਹੀ ਭੇਜਿਆ ਸੀ, ਸਿਰਫ ਆਪਾਂ ਨੇ ਵਰਕ ਕੀਤਾ ਹੋਇਆ ਵਾ ਸੂਟ ਦੇ ਉੱਤੇ ਤੇ ਬਹੁਤ ਜ਼ਿਆਦਾ ਸੋਹਣੀਆਂ ਰਹਿਣਗੀਆਂ ਬਾਜੂ।
ਤੇ ਵਾਲਾ ਆਏਗਾ ਜੀ ਦੂਜੀ ਬਾਜੂ ਦੇ ਉੱਤੇ ਕੰਮ। ਜੇ ਤੁਹਾਡੇ ਕੋਲ ਵੀ ਤੁਹਾਡਾ ਕੋਈ ਆਪਣਾ ਸਟੱਫ ਹੈ ਤਾਂ ਸਾਨੂੰ ਸਟੱਫ ਭੇਜ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਰੈਡੀ ਕਰਵਾ ਸਕਦੇ ਹੋ ਜੀ। ਇਹ ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਹੈ ਵਾਲੇ ਸੂਟ ਦੀ। ਜੇ ਵਾਲਾ ਡਿਜ਼ਾਈਨ ਤੁਹਾਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਹ ਸੀਗੇ ਆਪਣੇ ਅੱਜ ਵਾਲੇ ਸੂਟ। ਜਿਨ੍ਹਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਵਰਕ ਪਸੰਦ ਹੈ, ਤੁਸੀਂ ਆਪਣੀ ਚੁਆਇਸ ਦੇ ਅਨੁਸਾਰ ਰੈਡੀ ਕਰਵਾ ਸਕਦੇ ਹੋ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਹੈ ਜੀ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਦੇ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.